ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਪੰਜਾਬ ਦੇ ਵਿੱਚ ਵੋਟਾਂ ਪੈ ਚੁੱਕੀਆਂ ਨੇ, ਐਗਜ਼ਿਟ ਪੋਲ ਜਿਹੜੇ ਨੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ। ਇਕਾਹਠ ਪਰਸੈਂਟ ਜਿਹੜੀ ਆ ਉਹ VOTING ਪੰਜਾਬ ਦੇ ਵਿੱਚ ਪਈ ਹੈ। ਬਠਿੰਡਾ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਈਆਂ ਨੇ, ਉਹਦੇ ਨਾਲ ਸੰਗਰੂਰ, ਫਿਰੋਜ਼ਪੁਰ, ਪਟਿਆਲਾ ਤੇ ਗੁਰਦਾਸਪੁਰ ਦੇ ਵਿੱਚ VOTING ਫੀਸਦ ਜਿਹੜੀ ਹੈ ਉਹ ਵੱਧ ਰਹੀ ਹੈ। ਸਭ ਤੋਂ ਪਹਿਲੇ ਨੰਬਰ ਤੇ ਬਠਿੰਡਾ ਹੈ। ਨਜ਼ਰਾਂ ਪੰਜਾਬ ਦੀ ਵੋਟ ਪਰਸੈਂਟੇਜ ਦੇ ਨਾਲ ਜੋ ਗਰਾਊਂਡ ਰਿਐਲਿਟੀ ਹੈ ਉਹਦੇ ਉੱਤੇ ਵੀ ਅਸੀਂ ਨਜ਼ਰ ਰੱਖਾਂਗੇ, ਉਹਦੇ ਉੱਤੇ ਚਰਚਾ ਨੂੰ ਅੱਗੇ ਵਧਾਵਾਂਗੇ ਕਿ ਆਖਿਰਕਾਰ ਕਿਹੜੀ ਗੱਲ ਜਿਹੜੀ ਹੈ ਉਹ ਲੋਕਾਂ ਨੂੰ ਪ੍ਰਭਾਵਿਤ ਕੀਤੀ, ਸਰਕਾਰ ਦੇ ਢਾਈ ਸਾਲ ਦੀ ਕਾਰਗੁਜ਼ਾਰੀ ਜਾਂ ਜੋ ਮਤਲਬ ਕਿ ਮੁਫਤ ਦੀਆਂ ਸਕੀਮਾਂ, ਬਿਜਲੀ ਮੁਫਤ ਹੈ, ਬੱਸਾਂ ਦਾ ਕਿਰਾਇਆ ਨਹੀਂ ਲੱਗਦਾ ਬੀਬੀਆਂ ਦਾ, ਜਾਂ ਹੋਰ ਹਜ਼ਾਰ ਹਜ਼ਾਰ ਰੁਪਇਆ ਵੀ ਗਿਆਰਾਂ ਗਿਆਰਾਂ ਸੌ ਰੁਪਇਆ bhagwant mann ਸਾਹਿਬ ਨੇ ਕਿਹਾ ਕਿ ਹੁਣ ਅਸੀਂ ਉਹ ਵੀ ਸ਼ੁਰੂ ਕਰ ਦੇਣਾ, ਚਾਰ ਜੂਨ ਤੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਜਾਂ ਹੋਰ ਪਾਸੇ ਵੱਲੋਂ ਸਾਰੇ ਜਿੰਨੇ ਮੁੱਦੇ ਨੇ ਉਹਨਾਂ ਦਾ ਹੱਲ ਕਰਨਾ ਹੈ। ਕੀ ਇਹਨਾਂ ਨੇ ਲੋਕਾਂ ਦੇ ਮਨਾਂ ਦੇ ਉੱਤੇ ਕੋਈ ਅਸਰ ਕੀਤਾ? ਪ੍ਰਵਾਸੀਆਂ ਦਾ ਵੋਟ ਬੈਂਕ ਉਹ ਪੰਜਾਬ ਦੇ ਵਿੱਚ ਯੋਗੀ ਆਦਿੱਤਿਆਨਾਥ ਆਏ ਸੀ, ਉਹਨੂੰ ਮਤਲਬ ਕਿ ਡਾਇਵਰਟ ਕਰਨ ਦੇ ਲਈ ਜਾਂ ਪੋਲਰਾਈਜੇਸ਼ਨ ਜਿਸ ਢੰਗ ਨਾਲ ਪੰਜਾਬ ਦੇ ਵਿੱਚ ਹੋਈ, ਕੀ ਉਹਨੇ ਕੰਮ ਕੀਤਾ? ਡਾਕਟਰ ਸਾਹਿਬ ਨੂੰ ਅਕਸਰ ਜਿਹੜੇ ਨੇ ਉਹ ਵੱਖ-ਵੱਖ ਫਿਰਕਿਆਂ ਦੇ ਮਰੀਜ਼ ਜ਼ਿਆਦਾਤਰ ਜਿਵੇਂ ਇਹਨਾਂ ਦਾ ਵਾਹ ਵਾਸਤਾ ਪਿਆ ਰਹਿੰਦਾ ਆ, ਗਰੀਬ ਤਬਕੇ ਦੇ ਜਿਹੜੇ ਲੋਕ ਨੇ ਜਿਹੜੇ ਹਸਪਤਾਲਾਂ 'ਚ ਸਰਕਾਰੀ ਹਸਪਤਾਲਾਂ ਵੱਲ ਮੂੰਹ ਕਰਦੇ ਨੇ, ਮਤਲਬ ਪ੍ਰਵਾਸੀ ਹੋ ਗਏ ਜਾਂ ਹੋਰ ਹੋ ਗਏ, ਉਹਨਾਂ ਦੀ ਜ਼ੁਬਾਨੀ ਵੀ ਸਮਝਣਾ ਚਾਹਾਂਗੇ ਕਿ ਉਹ ਕੀ ਡਾਕਟਰ ਸਾਹਿਬ ਨੂੰ ਮਤਲਬ ਕਿ ਇਹਨਾਂ ਦੇ ਕੰਨ 'ਚ ਕੀ ਫੂਕ ਮਾਰ ਕੇ ਗਏ ਨੇ ਜਾਂ ਕੀ ਗੱਲ ਹੋਈ ਹੈ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸੁਖਵਿੰਦਰ ਜੀ। ਡਾਢੇ ਜਿਹੇ ਸਵਾਲ ਪੁੱਛ ਕੇ ਤੁਸੀਂ ਸ਼ੁਰੂ ਕੀਤਾ ਜੇ, ਧੰਨਵਾਦ। ਪਰ ਤੁਹਾਡੇ ਰਾਹੀਂ ਜਿੰਨੇ ਵੀ ਵੇਖ ਸੁਣ ਰਹੇ ਨੇ ਸਾਰੇ ਸਰੋਤਿਆਂ ਨੂੰ ਨਿੱਘੀ ਫਤਿਹ। ਦਰਅਸਲ ਮੁੱਦਾ ਬਹੁਤ ਗੰਭੀਰ ਹੈ। ਲੋਕਾਂ ਦੀ ਜੋ ਇਸ ਵੇਲੇ ਸੋਚ ਹੈ ਉਹ ਤਾਂ ਕੈਦ ਹੋ ਚੁੱਕੀ ਤੇ ਉਹ ਹੁਣ ਮਿਲ ਵੀ ਜਾਣੀ ਹੈ, ਤੋ ਆਪਾਂ ਤਾਂ ਸਿਰਫ ਉਹਦੇ ਵਿੱਚੋਂ ਕੁਝ ਹਿੱਸੇ, ਕੁਝ ਨੁਕਤੇ ਹੀ ਡਿਸਕਸ ਕਰਨ ਜੋਗੇ ਹਾਂ। ਜਿੱਥੇ ਕੋਈ ਵੀ ਪਹਿਲਾਂ ਹੀ ਅਸੀਂ ਮੁਬਾਰਕਾਂ ਦੇ ਦਿੰਦੇ ਹਾਂ, ਕਿਉਂਕਿ ਕਹਿੰਦੇ ਨੇ ਪਿਆਰ ਤੇ ਜੰਗ ਵਿੱਚ ਸਭ ਕੁਝ ਜਾਇਜ਼ ਹੈ, ਤੇ ਇਹ ਪਿਆਰ ਤਾਂ ਖੈਰ ਹੈ ਨਹੀਂ ਸੀ, ਜੰਗ ਵੀ ਕੁਝ ਹੋਰ ਹੀ ਤਰੀਕੇ ਦੀ ਵਿੱਢੀ ਗਈ, ਕਿਉਂਕਿ ਇਸ ਵਾਰ ਦੀ ਜੰਗ ਵਿੱਚ ਰੱਜ ਕੇ ਧਰਮ ਵਰਤਿਆ ਗਿਆ, ਰੱਜ ਕੇ ਜਾਤ ਪਾਤ ਵਰਤਿਆ ਗਿਆ, ਤੇ ਜਿਸ ਤਰੀਕੇ ਦਲ ਬਦਲੂਆਂ ਨੇ ਆਪਣਾ ਕਿਰਦਾਰ ਸਾਹਮਣੇ ਜੋ ਪੇਸ਼ ਕੀਤਾ ਉਹ ਤਾਂ ਵਾਹ ਹੀ ਕਮਾਲ ਹੋ ਗਿਆ। ਮੈਂ ਤਾਂ ਇਸ ਤਰ੍ਹਾਂ ਦੀ ਚੀਜ਼ ਕਦੇ ਵਿਰਲੇ ਹੀ ਥਾਂ ਤੇ ਦੇਖੀ ਹੈ ਕਿ ਹਰ ਪੱਖੋਂ ਹੀ ਬੰਦਾ ਸਿਰਫ ਇਸ ਜ਼ਿੱਦ ਨੂੰ ਖੜਾ ਹੋਵੇ ਕਿ ਕਿਸੇ ਹੀ ਹਾਲ ਵਿੱਚ ਪਾਵਰ ਚਾਹੀਦੀ ਏ, ਉਹ ਭਾਵੇਂ ਦਸ ਪਾਰਟੀਆਂ ਬਦਲ ਲਈਏ, ਕੁਝ ਵੀ ਕਰੀਏ।
ਤੇ ਫਿਰ ਉਹਨਾਂ ਸਾਰਿਆਂ ਦਾ ਜਦੋਂ ਪਿਛੋਕੜ ਦੇਖਿਆ ਜਾਂਦਾ ਜੇ ਕਿ ਕਿਸੇ ਦੀ ਤਿੰਨ ਸੌ ਅੱਸੀ ਫੀਸਦ, ਕਿਸੇ ਦੀ ਹਜ਼ਾਰ ਫੀਸਦ ਆਮਦਨ ਵਧੀ ਹੋਵੇ ਤੇ ਉਹ ਜ਼ਰੀਆ ਕੋਈ ਹੋਰ ਦਿਸਦਾ ਨਾ ਹੋਵੇ, ਤਾਂ ਬਹੁਤ ਸੌਖਿਆਂ, ਮੇਰਾ ਖਿਆਲ ਹੈ ਤੁਹਾਨੂੰ ਤਾਂ ਸੁਣਨ ਵਾਲੇ ਸਾਰੇ ਹੀ ਬਹੁਤ ਸੂਝਵਾਨ ਨੇ ਲੋਕ, ਤੇ ਉਹ ਇੰਨੀ ਕੁ ਗੱਲ ਉਹਨਾਂ ਨੂੰ ਪਤਾ ਹੀ ਹੈ ਕਿ ਦਲ ਜੋ ਬਦਲੂ ਹਨ ਕੀ ਕੁਛ ਲੁਕਾ ਰਹੇ ਨੇ, ਕਿੰਨਾ ਕੁ ਲੁੱਟ ਕੀਤੀ ਤੇ ਕੀ ਹੁਣ ਦੂਸਰੀ ਪਾਰਟੀ 'ਚ ਜਾ ਕੇ ਗੁੱਲ ਖਿਲਾਉਣੇ ਨੇ, ਅਹ ਕਿੰਨਾ ਕੁ ਉਹਨਾਂ ਦੇ ਮਨਾਂ ਵਿੱਚ ਪਿਆਰ ਹੋਏਗਾ ਪੰਜਾਬੀਆਂ ਲਈ, ਪੰਜਾਬੀਅਤ ਲਈ ਜਾਂ ਪੰਜਾਬ ਦੇ ਮੁੱਦਿਆਂ ਲਈ। ਇਹ ਤਾਂ ਸੌਖਿਆਂ ਸਮਝ ਆ ਜਾਂਦੀ, ਇਹਦੇ ਬਾਰੇ ਕੋਈ ਗੱਲ ਕਰਨੀ ਵੀ ਮੇਰਾ ਖਿਆਲ ਹੈ ਫਜ਼ੂਲ ਹੋਏਗੀ, ਕਿਉਂਕਿ ਮੁੱਦੇ ਮੈਨੂੰ ਨਹੀਂ ਦਿਸਦਾ ਕਿ ਇੱਥੇ ਕਿਤੇ ਵੀ ਉਭਾਰੇ ਗਏ। ਅਹ ਜਿੰਨੀ ਵੀ ਹੁਣ ਤੱਕ ਦੀਆਂ ਗੱਲਾਂ ਜੋ ਨਜ਼ਰੀ ਪਈਆਂ, ਕਿਤੇ ਚੰਡੀਗੜ੍ਹ ਦੀ ਕੋਈ ਪੁਰਜ਼ੋਰ ਆਵਾਜ਼ ਨਹੀਂ ਉੱਠੀ ਕਿ ਸਾਡੇ ਵੱਲ ਆਏ ਕੋਈ, ਜਿਹੜੇ ਯਾਨੀ ਸਜ਼ਾਵਾਂ ਭੁਗਤ ਚੁੱਕੇ ਉਹਨਾਂ ਦੀ ਗੱਲ ਕੋਈ ਬਹੁਤੀ ਖੁੱਲ੍ਹ ਕੇ ਨਹੀਂ ਕੀਤੀ, ਕਿਤੇ ਦੱਬੀ ਕੁੱਟੀ ਆਵਾਜ਼ ਵਿੱਚ ਕਿਤੇ ਕੀਤੀ ਹੋਵੇ। ਪਰ ਜਿਸ ਢੰਗ ਨਾਲ ਡੇਰੇ ਸਾਧ, ਅਹ ਜਿਸ ਢੰਗ ਨਾਲ ਉਹਨਾਂ ਨੂੰ, ਉਹਨਾਂ ਦੇ ਫਾਲੋਅਰਸ ਨੂੰ ਵਰਤਿਆ ਗਿਆ, ਅਹ ਖਿਮਾ ਕਰਿਓ ਸ਼ਬਦ ਹੀ ਇਹੋ ਸਹੀ ਜਾਪਦਾ ਜੇ, ਕਿ ਉਹਨਾਂ ਨੂੰ ਕਿਵੇਂ ਮੋੜਿਆ ਗਿਆ, ਕਿਵੇਂ ਭਰਮਾਇਆ ਗਿਆ, ਕਿਸ ਤਰੀਕੇ ਲਾਲਚ ਦਿੱਤੇ ਗਏ, ਅਹ ਕਿਵੇਂ ਧਰਮ ਦਾ ਮਿਸਯੂਜ਼ ਹੋਇਆ, ਕਿਵੇਂ ਧਰਮ ਦੇ ਆਧਾਰ ਤੇ ਪਾੜ ਪਾਏ ਗਏ, ਕਿਵੇਂ ਸੂਬੇ ਦੇ ਲੋਕਾਂ ਤੇ ਖਾਸ ਤੌਰ ਤੇ ਪ੍ਰਵਾਸੀ ਉਹਨਾਂ ਦੀ ਕਿਵੇਂ ਅਹ ਉਹਨਾਂ ਨੂੰ ਵੀ ਵਰਤਿਆ ਗਿਆ। ਇਹ ਸਾਰਾ ਕੁਛ ਇਹਦੇ ਵਿੱਚ ਦੱਬ ਕੇ ਸਾਹਮਣੇ ਆਇਆ, ਜਿੱਥੇ ਸਗੋਂ ਨਸ਼ਾ ਦਿੱਤੇ ਜਾਣ ਦਾ, ਸ਼ਰਾਬਾਂ ਖੁੱਲੀਆਂ ਦੇਣ ਦਾ, ਇਹ ਤਾਂ ਖਬਰਾਂ ਹੀ ਮੁੱਖ ਪੇਜਾਂ ਤੇ ਛਪ ਚੁੱਕੀਆਂ ਨੇ, ਇਹਦੇ ਤਾਂ ਕੋਈ ਲੁਕਾ ਹੈ ਹੀ ਨਹੀਂ। ਸੋ ਜਿਹੜੇ ਆਪ ਹੀ ਨਸ਼ਾ ਵੰਡਦੇ ਹੋਣ ਜਾਂ ਸ਼ਰਾਬਾਂ ਵੰਡਦੇ ਹੋਣ, ਉਹਨਾਂ ਨੇ ਕਿੱਥੋਂ ਗੱਲ ਕਰਨੀ ਸੀ ਨਸ਼ਾ ਰੋਕਣ ਦੀ? ਉਹ ਤਾਂ ਫਿਰ ਕੁਛ ਹਾਸਾ ਠੱਠਾ ਹੀ ਜਾਪਦਾ ਜੇ। ਹੁਣ ਇਹਦੇ ਵਿੱਚ ਪੰਜਾਬੀਆਂ ਦੀਆਂ ਲੋੜਾਂ, ਉਹ ਤਾਂ ਜ਼ਿਕਰ ਹੋਇਆ ਹੀ ਨਹੀਂ। ਦੇਖੋ ਨਾ, ਜੇ ਚੁਫੇਰਿਓਂ ਝਾਤ ਮਾਰੋ, ਹਰ ਪਾਰਟੀ ਨੇ ਕਿਸੇ ਨਾ ਕਿਸੇ ਪਾਸਿਓਂ ਇਹ ਗੱਲ ਚੁੱਕੀ ਕਿ ਅਸੀਂ ਜੀ ਆਈਲੈਟਸ ਦੇ ਸੈਂਟਰ ਬਣਾਵਾਂਗੇ, ਹੋਰ ਬਾਹਰ ਹੋਰ ਧੜੱਲੇ ਨਾਲ ਲੋਕਾਂ ਨੂੰ ਭੇਜਾਂਗੇ, ਪਰ ਪੰਜਾਬ ਅੰਦਰ ਸਾਡੇ ਜੋ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਸੀ, ਉਹ ਸਗੋਂ ਬਾਹਰਲੇ ਆ ਕੇ ਹਥਿਆਣ ਤੇ ਸਾਡੇ ਪੰਜਾਬੀ ਜਬਰੀ ਬਾਹਰ ਧੱਕੇ ਜਾਣ ਕਿ ਉਹਨਾਂ ਦੀਆਂ ਜੋ ਉਹਨਾਂ ਦੇ ਹੱਕ ਖੋਹੇ ਗਏ, ਉਹਨਾਂ ਨੂੰ ਸਗੋਂ ਬਣਦਾ ਜੋ ਉਹਨਾਂ ਦਾ ਹੱਕ ਸੀ ਨਹੀਂ ਦਿੱਤਾ, ਰੁਜ਼ਗਾਰ ਉਹਨਾਂ ਤੋਂ ਉਹਨਾਂ ਜਿਸ ਜਿਸ ਤਰ੍ਹਾਂ ਮਿਲਣਾ ਚਾਹੀਦਾ ਸੀ ਉਹ ਨਹੀਂ ਦਿੱਤਾ ਗਿਆ। ਉਹ ਸਾਰੀਆਂ ਚੀਜ਼ਾਂ ਨਦਾਰਦ ਸਨ। ਆਪਾਂ ਇਸ ਚੋਣਾਂ ਦੇ ਵਿੱਚ ਰੱਜ ਕੇ ਬੋਲੇ ਝੂਠ ਵੀ ਦੇਖੇ।
ਲਲਚਾਉਣ ਵਾਲੀਆਂ ਗੱਲਾਂ ਵੀ, ਜਿਸ ਤਰੀਕੇ ਅਸੀਂ ਮੁਫਤ ਹੋਰ ਚੀਜ਼ਾਂ ਮੁਫਤ ਮੁਫਤ ਕਰਕੇ ਜੋ ਇਸ ਵੇਲੇ ਗਰੀਬਾਂ ਦਾ ਮਜ਼ਾਕ ਉਡਾਇਆ ਗਿਆ ਕਿ ਲੋੜਵੰਦਾਂ ਦਾ, ਕਿ ਤੁਹਾਨੂੰ ਅਸੀਂ ਹੋਰ ਆਹ ਲਓ ਤੁਹਾਡੇ ਬੁਰਕੀਆਂ ਸੁੱਟਾਂਗੇ, ਉਹ ਚੀਜ਼ਾਂ ਮੇਰਾ ਖਿਆਲ ਹੈ ਕਿ ਬਹੁਤ ਖੁੱਲ੍ਹ ਕੇ ਸਾਹਮਣੇ ਆਈਆਂ ਕਿ ਕਿਵੇਂ ਪੰਜਾਬੀਆਂ ਦੇ ਕਿਰਦਾਰ ਨੂੰ ਨੀਵਾਂ ਤੇ ਹੋਰ ਨੀਵਾਂ ਲਿਜਾਉਣ ਦੀ ਕੋਸ਼ਿਸ਼ ਕੀਤੀ ਗਈ। ਜਿੱਥੇ ਉਹ ਹੱਡ ਭੰਨਵੀਂ ਮਿਹਨਤ ਦੇ ਆਦੀ ਸਨ, ਉਹਨਾਂ ਨੂੰ ਉਸ ਪੱਖੋਂ ਹਟਾ ਕੇ ਮੁਫਤਖੋਰੀ ਵੱਲ ਲਾਉਣ ਲਈ ਪੂਰਾ ਜ਼ੋਰ ਲਾਇਆ ਗਿਆ। ਤੇ ਦੇਖੋ ਨਾ, ਕਿਸ ਨੇ ਕਿਹਾ ਕਿ ਆਈਲੈਟਸ ਕਰਾ ਕੇ ਅਸੀਂ ਬਾਹਰ ਧੱਕ ਦਿਆਂਗੇ, ਤੇ ਉੱਥੇ ਜੇ ਨੌਕਰੀਆਂ ਨਹੀਂ ਹਨ ਉੱਥੋਂ ਵਾਪਸ ਮੁੜਨ ਨੂੰ ਮਜਬੂਰ ਕੀਤਾ ਜਾ ਰਿਹਾ ਹੋਏ, ਜਾਂ ਉੱਥੇ ਉਹ ਇੰਨਾ ਕੁ ਮਜਬੂਰ ਹੋ ਗਏ ਹੋਣ ਜਿਸ ਤਰੀਕੇ ਦੇ ਕੰਮਾਂ ਲਈ ਉਹਨਾਂ ਨੂੰ ਗਿੜਗਿੜਾਉਣਾ ਪੈਂਦਾ ਹੋਵੇ, ਤਾਂ ਫਿਰ ਆਖਰ ਕਸੂਰਵਾਰ ਕੌਣ ਹੈ? ਕੀ ਸਰਕਾਰਾਂ ਨਹੀਂ ਹਨ ਜਿਨ੍ਹਾਂ ਨੂੰ ਇੱਥੇ ਨੌਕਰੀਆਂ ਸਗੋਂ ਪ੍ਰਬੰਧ ਕਰਨੀਆਂ ਚਾਹੀਦੀਆਂ ਸੀ? ਪਰ ਆਪਾਂ ਪਿਛਲੀ ਵੀ ਪ੍ਰੋਗਰਾਮ 'ਚ ਇਹੋ ਗੱਲ ਕੀਤੀ ਸੀ ਕਿ ਸਾਡੇ ਹੱਕ ਜੋ ਖੋਹੇ ਗਏ ਪੰਜਾਬੀਆਂ ਦੇ, ਹੋਰਨਾਂ ਸੂਬਿਆਂ ਵਿੱਚੋਂ ਮਿਲਦੇ ਨਹੀਂ ਪਏ। ਪਰ ਹੁਣ ਤਾਂ ਹੋਰ ਹੀ ਕਮਾਲ ਹੋ ਗਿਆ। ਦੇਖੋ, ਮੈਂ ਤੁਹਾਡੇ ਹੀ ਨਾਲ ਕਈ ਪ੍ਰੋਗਰਾਮਾਂ ਵਿੱਚ ਕਈ ਤੱਥ ਸਾਹਮਣੇ ਵਾਰ-ਵਾਰ ਰੱਖੇ ਕਿ ਸਾਡੇ ਕੋਲ ਪ੍ਰਵਾਸੀ ਜੋ ਦਾਖਲ ਹੁੰਦੇ ਪਏ ਨੇ, ਉਹਨਾਂ ਕੋਲ ਦੋ ਦੋ ਨੇ ਆਧਾਰ ਕਾਰਡ। ਮੈਂ ਤੁਹਾਨੂੰ ਬੜੀ ਵਾਰ ਕਿਹਾ ਵੀ ਆਹ ਦੇਖੋ ਪ੍ਰਤੱਖ ਸਬੂਤ ਨੇ, ਲਿਖ ਕੇ ਵੀ ਮੈਂ ਦੇ ਚੁੱਕੀ ਹਾਂ ਸਭ ਕੁਛ, ਕੋਈ ਵੀ ਐਕਸ਼ਨ ਹੋਇਆ ਨਹੀਂ। ਤੇ ਉਹ ਇਸ ਵੇਲੇ ਬਹੁਤ ਖੁੱਲ੍ਹ ਕੇ ਸਾਹਮਣੇ ਆਇਆ ਜੇ ਸਾਡੇ ਵਾਰਡ 'ਚ ਦਾਖਲ ਸਾਰੇ ਦੇ ਸਾਰੇ ਪ੍ਰਵਾਸੀ ਜੋ ਬਿਹਾਰ ਦੇ ਵਾਸੀ ਨੇ ਜਾਂ ਯੂਪੀ ਦੇ ਨੇ, ਦੋ ਦੋ ਉਹਨਾਂ ਨੇ ਕਾਰਡ ਬਣਾਏ ਹੋਏ ਨੇ ਆਪਣੇ ਆਧਾਰ ਕਾਰਡ, ਤੇ ਉਹਨਾਂ ਨੇ ਸਭ ਨੇ ਵੋਟਾਂ ਪਾਈਆਂ ਜੇ, ਉਹਨਾਂ ਦੀਆਂ ਉਂਗਲੀਆਂ ਤੇ ਲੱਗੇ ਨਿਸ਼ਾਨ ਬਿਲਕੁਲ ਬਕਾਇਦਾ ਦੱਸ ਰਹੇ ਨੇ ਵੋਟਾਂ ਪਾ ਕੇ ਆਏ ਨੇ। ਭਾਰੀ ਗਿਣਤੀ ਇਸ ਵੇਲੇ, ਉਹ ਤਾਂ ਵੀਡੀਓ ਵੀ ਵਾਇਰਲ ਹੋ ਗਈ ਕਿ ਜਿੱਥੇ ਦੋ ਦੋ ਸੌ ਇਹੀ ਪ੍ਰਵਾਸੀ ਖੜੇ ਸਨ ਇੱਥੇ ਵੋਟਾਂ ਪਾਉਣ, ਇੱਥੇ ਪਟਿਆਲੇ ਵਿੱਚ ਹੀ, ਦੂਰ ਦੀ ਤਾਂ ਗੱਲ ਹੀ ਨਹੀਂ ਜਾਂਦੇ। ਸੋ ਇਹ ਜਿਹੜੇ ਅਹ, ਸਾਰੇ ਦਿਸ ਰਹੇ ਨੇ ਜੋ ਵੀਡੀਓਜ਼ ਰਾਹੀਂ ਯਾਨੀ ਲੋਕੀ ਸਾਹਮਣੇ ਪਾਉਂਦੇ ਪਏ ਨੇ, ਇਹ ਕੀ ਦਰਸਾ ਰਹੇ ਨੇ, ਕਿਸ ਕਿਸਮ ਦੀਆਂ ਝੂਠੀਆਂ ਵੋਟਾਂ ਸਾਡੇ ਪੈ ਰਹੀਆਂ ਨੇ। ਦੂਜੇ ਪਾਸੇ ਪਿੰਡ ਬੜੇ ਸਾਰੇ ਲੋਕ ਆ ਕੇ ਇਹ ਵੀ ਦੱਸ ਕੇ ਗਏ ਕਿ ਸਾਡੇ ਪਿੰਡਾਂ ਚੋਂ ਜੀ ਕੁੱਲ ਦਸ ਬਾਰਾਂ ਹੀ ਘਰ ਗਏ, ਬਾਕੀ ਤਾਂ ਅਸੀਂ ਜਾਣਾ ਹੀ ਯੋਗ ਨਹੀਂ ਸਮਝਿਆ। ਜਦੋਂ ਕਾਰਨ ਪੁੱਛਦੇ ਹਾਂ, ਕਾਰਨ ਕਹਿੰਦੇ ਨੇ ਜੀ ਹੈ ਤੁਸੀਂ ਦੇਖੋ ਨਾ, ਅੱਜ ਅਸੀਂ ਕਿਸੇ ਪਾਰਟੀ 'ਚ ਚੁਣਾਂਗੇ, ਕੱਲ੍ਹ ਛੜੱਪਾ ਮਾਰ ਕੇ ਦੂਜੀ ਪਾਰਟੀ 'ਚ ਬੈਠੇ ਹੋਣਗੇ, ਉਹਨਾਂ ਦਾ ਕੋਈ ਮੁੱਦਾ ਤਾਂ ਹੈ ਹੀ ਨਹੀਂ, ਉਹਨਾਂ ਨੇ ਸਾਡੀਆਂ ਨਹੀਂ ਆਪਣੀਆਂ ਲੋੜਾਂ ਪੂਰੀਆਂ ਕਰਨੀਆਂ। ਤੇ ਇੱਕ ਬਹੁਤ ਅਹਿਮ ਗੱਲ ਉਹਨਾਂ ਕੀਤੀ ਕਿ ਸਾਡਾ ਹੁਣ ਮੋਹ ਭੰਗ ਹੋ ਗਿਆ। ਇਹ ਬਹੁਤ ਗੱਲ ਬੜੀ ਗੰਭੀਰ ਜੇ ਸੁਖਵਿੰਦਰ ਜੀ। ਮੋਹ ਭੰਗ ਹੋਣਾ ਦਾ ਮਤਲਬ ਹੈ ਸਾਰੀ ਉਮੀਦ ਟੁੱਟਣੀ, ਤੇ ਉਮੀਦ ਟੁੱਟਣੀ ਬਹੁਤ ਡੂੰਘਾ ਅਸਰ ਪਾਉਂਦੀ ਜੇ, ਕਿਉਂਕਿ ਪਹਿਲਾਂ ਜੋ ਸਾਰੀਆਂ ਪਾਰਟੀਆਂ ਨੂੰ ਜਿਸ ਤਰੀਕੇ ਉਹਨਾਂ ਨੇ ਪਾਸੇ ਸੁੱਟਿਆ ਸੀ ਪੰਜਾਬੀ, ਕਿਉਂਕਿ ਕੁਝ ਵੱਖ ਸੋਚ ਦੇ ਧਾਰਨੀ ਨੇ, ਉਹਨਾਂ ਨੇ ਇੱਕ ਉਮੀਦ ਸੀ ਉਹਨਾਂ ਕੋਲ ਕਿ ਸ਼ਾਇਦ ਪੰਜਾਬ ਨੂੰ ਵਾਪਸ ਉਹੀ ਉਹਦਾ ਰੁਤਬਾ ਦਿਵਾਉਣ ਲਈ ਕੁਛ ਕੋਸ਼ਿਸ਼ ਕੀਤੀ ਜਾਏਗੀ, ਪਰ ਹੁਣ ਲੋਕ ਜਿਵੇਂ ਆਵਾਜ਼ ਚੁੱਕਣ ਲੱਗ ਪਏ ਨੇ, ਚੁੱਪ ਹਲਕੀ ਵੀ ਕੱਢਦੇ ਨੇ, ਖੁੱਲ੍ਹ ਕੇ ਵੀ ਕੱਢਦੇ ਨੇ ਕਿ ਸਾਡਾ ਕੁਝ ਵੀ ਉਹ ਯਾਨੀ ਜੋ ਅਸੀਂ ਸੋਚ ਰੱਖੀ ਸੀ, ਉਮੀਦ ਰੱਖੀ ਸੀ, ਕੁਝ ਵੀ ਪੂਰੀ ਨਹੀਂ ਹੋਈ। ਅਸੀਂ ਤਾਂ ਛਲਾਂਗਾਂ ਮਾਰਦੇ ਇੱਧਰੋਂ ਉੱਧਰ ਸੱਜੇ ਖੱਬੇ ਹੀ ਦੇਖ ਰਹੇ ਹਾਂ ਲੋਕਾਂ ਨੂੰ, ਕੋਈ ਮੁੱਦੇ ਤੇ ਨਹੀਂ ਆਉਂਦਾ, ਸਿਰਫ ਮੁਫਤਖੋਰੀ ਤੱਕ ਸੀਮਤ ਹੋ ਗਏ ਹਾਂ। ਤੇ ਅੱਤ ਦਾ ਜੋ ਝੂਠ ਬੋਲਿਆ ਜਾਣਾ ਜਾਂ ਕਿਵੇਂ ਅਹ ਸਾਡੇ ਸਿਆਸਤਦਾਨਾਂ ਵੱਲੋਂ ਅਹ ਜੋ ਟੈਕਸ ਦਾ ਜਮ੍ਹਾਂ ਪੈਸਾ ਕਿਵੇਂ ਉਹਨੂੰ ਅਹ ਦੁਰਵਰਤੋਂ ਉਹਦੀ ਕੀਤੀ ਜਾਣੀ, ਇਹ ਚੀਜ਼ਾਂ ਲੋਕ ਬੋਲ ਰਹੇ ਨੇ, ਮੈਂ ਨਹੀਂ ਬੋਲ ਰਹੀ, ਲੋਕ ਖੁੱਲ੍ਹੇਆਮ ਬੋਲਦੇ ਪਏ ਨੇ ਕਿ ਸਾਡੇ ਹੀ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ। ਸਾਨੂੰ ਉਮੀਦ ਸੀ ਕਿ ਜੋ ਉਹ ਵੀ ਆਈ ਪੀ ਕਲਚਰ ਬੰਦ ਹੋਏਗਾ, ਉਹ ਸਗੋਂ ਤਿੰਨ ਗੁਣਾ ਹੋ ਗਿਆ। ਸਾਨੂੰ ਉਮੀਦ ਸੀ ਕਿ ਜਿਹੜੇ ਜ਼ਮੀਨ ਨਾਲ ਜੁੜੇ ਲੋਕ ਨੇ, ਉਹਨਾਂ ਦੀ ਜਦੋਂ ਦੇਖਦੇ ਹਾਂ ਕਿ ਤਿੰਨ ਸੌ ਫੀਸਦ ਹੁਣ ਉਹਨਾਂ ਦੀ ਆਮਦਨ ਦੋ ਸਾਲਾਂ 'ਚ ਵੱਧ ਗਈ ਹੈ, ਤਾਂ ਇਹੀ ਕੁਛ ਪਹਿਲੇ ਕਰਦੇ ਸੀ, ਅਸੀਂ ਕੀ ਵੋਟਾਂ ਪਾਈਏ, ਕਿਹਨੂੰ ਪਾਈਏ। ਇਹ ਕਾਰਨ ਜੇ ਜਿਹੜੇ ਕਾਫੀ ਗਿਣਤੀ ਨਹੀਂ ਗਏ, ਫਿਰ ਉਹ ਲੋਕ ਜਿਹੜੇ ਬੱਚੇ ਸਾਡੇ ਬਾਹਰ ਤੁਰ ਚੁੱਕੇ ਨੇ, ਉਹ ਵੋਟਾਂ ਵੀ ਨਹੀਂ ਸੀ ਪੈ ਸਕਦੀਆਂ ਕਿਉਂਕਿ ਉਹ ਬਾਹਰ ਬੈਠੇ ਨੇ, ਅਜੇ ਉਹ ਵੀ ਜੱਦੋ-ਜਹਿਦ ਕਰ ਰਹੇ ਨੇ ਆਪਣੇ ਉੱਥੇ ਵਸਣ ਦੀ। ਉਹ ਵੋਟਾਂ ਵੀ ਕਾਫੀ ਜਿਹੜੀਆਂ ਘਟੀਆਂ, ਤੇ ਫਿਰ ਪ੍ਰਵਾਸੀਆਂ ਵੱਲੋਂ ਪੈ ਜਾਣੀਆਂ ਕਾਫੀ ਮਾਤਰਾ 'ਚ, ਜਿਨ੍ਹਾਂ ਦੇ ਕੋਲ ਡਬਲ ਇਹ ਨੇ, ਤਾਂ ਸਮਝ ਹੀ ਸਕਦੇ ਹੋ ਕਿ ਕੌਣ ਬਣਾਏਗਾ ਸਰਕਾਰ ਤੇ ਕਿੰਨੇ ਕੁ ਉਹ ਭਰਮਾਏ ਗਏ, ਕਿਸ ਤਰੀਕੇ ਅਹ ਇਹ ਸਾਡੇ ਸਾਹਮਣੇ ਚੁਣੇ ਹੋਏ ਲੋਕ ਆਣਗੇ, ਸਾਨੂੰ ਸਪਸ਼ਟ ਹੈ। ਤੇ ਫਿਰ ਉਹਨਾਂ ਵੱਲੋਂ ਧਮਕਾਊ ਜੋ ਬਿਆਨ ਦਿੱਤੇ ਜਾਣੇ, ਅੱਛਾ ਸਾਨੂੰ ਨਹੀਂ ਪਾਓਗੇ, ਦੇਖ ਲਾਂਗੇ ਕਿਹੜੇ ਇਲਾਕੇ ਚੋਂ ਕਿੰਨਿਆਂ ਨੇ ਪਾਈ। ਇਹੋ ਜਿਹੀ ਜੋ ਵੀਡੀਓ ਸਾਹਮਣੇ ਆ ਰਹੀਆਂ ਨੇ, ਅਹ ਅਫਸੋਸ ਹੁੰਦਾ ਜੇ ਕਿ ਅਸੀਂ ਕਿਹਨਾਂ ਨੂੰ ਕੁਰਸੀਆਂ ਤੇ ਬਿਠਾ ਰਹੇ ਹਾਂ। ਪਰ ਸੁਖਵਿੰਦਰ ਜੀ, ਤੁਹਾਨੂੰ ਜਾਪਦਾ ਜੇ ਕਿ ਕੋਈ ਆਮ ਘਰਾਂ ਦਾ ਬੰਦਾ, ਕਿਤੇ ਕੋਈ ਨੌਜਵਾਨ ਜੋ ਕਿਸੇ ਨਵੀਂ ਸੋਚ ਨਾਲ ਇੱਥੇ ਖੜਾ ਹੋਵੇ, ਕਿ ਉਹ ਕਦੇ ਵੀ ਸੋਚ ਵੀ ਸਕਦਾ ਜੇ ਕਿ ਮੈਂ ਇਸ ਚੋਣ ਪ੍ਰਕਿਰਿਆ ਦਾ ਹਿੱਸਾ ਬਣਾ ਤੇ ਮੈਂ ਆਪ ਖੜਾ ਹੋਵਾਂ, ਜਿੱਤ ਜਾਵਾਂ, ਜਦੋਂ ਕਿ ਅਸੀਂ ਖਰਚੇ ਹੀ ਕਰੋੜਾਂ ਤੇ ਲੈ ਜਾ ਚੁੱਕੇ ਹਾਂ, ਤਾਂ ਕਿੱਥੋਂ ਅਸੀਂ ਸੋਚ ਸਕਦੇ ਹਾਂ ਕੋਈ ਵੀ ਤਬਦੀਲੀ? ਇਹ ਤਾਂ ਹੁਣ ਪੱਕਾ ਗੜ੍ਹ ਬਣ ਚੁੱਕਾ ਕਿ ਟੱਬਰ ਅਗਾਂਹ ਤੋਂ ਅਗਾਂਹ ਤੁਰੀ ਜਾਣਗੇ। ਤਬਦੀਲੀ ਤਾਂ ਹੁਣ ਮੈਨੂੰ ਲੱਗਦਾ ਕਿਤੇ ਭੁੱਲ ਹੀ ਜਾਈਏ, ਤਾਂ ਲੱਗਦੀ ਨਹੀਂ ਨੇੜੇ ਤੇੜੇ ਜਾਪਦੀ।
ਅੱਛਾ ਮੈਮ, ਇੱਥੇ ਇੱਕ ਸਵਾਲ ਹੋਰ ਖੜਾ ਹੁੰਦਾ ਹੈ, ਜਦੋਂ ਅਸੀਂ ਇੱਕ ਤਾਂ ਲਾਲਚ ਵਸ ਹੁੰਦਾ, ਇੱਕ ਹੁੰਦਾ ਮਜਬੂਰੀ ਵਸ, ਜਿਨ੍ਹਾਂ ਦੀ ਮਜਬੂਰੀ ਬਣਦੀ ਹੈ ਉਹ ਸਾਨੂੰ ਪਤਾ, ਜਿਹੜੇ ਜਿਹੜੇ ਲਾਲਚ ਵਸ ਹੁੰਦੇ ਨੇ ਕਿ ਮਤਲਬ ਕਿ ਕਹਿ ਦਿੰਦੇ ਨੇ ਕਿ ਸਰਕਾਰ ਮੁਫਤ ਦੇ ਰਹੀ ਹੈ, ਫਿਰ ਕੀ ਹੈ ਜੇ ਅਸੀਂ ਉਹੀ ਹਜ਼ਾਰ ਹਜ਼ਾਰ ਮਹੀਨਾ ਲੈ ਲਾਂਗੇ ਜਾਂ ਮੁਫਤ ਬਿਜਲੀ ਸਾਨੂੰ ਮਿਲ ਰਹੀ ਹੈ, ਚਲੋ ਕੁਝ ਕੁ ਤਾਂ ਬਚੇ ਆ, ਭਾਵੇਂ ਉਹ ਆਪਣੀਆਂ ਤਨਖਾਹਾਂ ਉਹਨਾਂ ਦੀਆਂ ਲੱਖਾਂ 'ਚ ਹੋਣ ਜਾਂ ਹਜ਼ਾਰਾਂ 'ਚ ਹੋਣ, ਉਹ ਵੀ ਦੋ ਚਾਰ ਹਜ਼ਾਰ ਰੁਪਏ ਜਿਹੜਾ ਸਰਕਾਰ ਦੀ ਮੁਫਤ ਬਿਜਲੀ ਵਾਲਾ ਉਹਨੂੰ ਵੀ ਵਰਤ ਰਹੇ ਨੇ ਉਸ ਢੰਗ ਦੇ ਨਾਲ। ਸਬਸਿਡੀ ਹਰ ਕੋਈ ਚਾਹੁੰਦਾ ਆ, ਭਾਵੇਂ ਉਹ ਬਿਜਲੀ ਦੀ ਹੋਵੇ, ਪਾਣੀ ਦੀ ਹੋਵੇ, ਉਹ ਸਾਰਾ ਕੁਝ ਚੱਲ ਰਿਹਾ ਨਾਲੋਂ ਨਾਲ। ਮੁਫਤ ਬੱਸਾਂ ਦਾ ਸਫ਼ਰ ਵੀ ਹਰ ਕੋਈ ਹੰਢਾ ਰਿਹਾ। ਜਦ ਕਿ ਇਹ ਇਸ ਕੈਟਾਗਰੀ ਨੂੰ ਅਸੀਂ ਫਿਰ ਕਿਵੇਂ ਸਮਝੀਏ, ਜਦੋਂ ਅਸੀਂ ਇੱਕ ਪਾਸੇ ਤੇ ਅਸੀਂ ਬਦਲਾਅ ਦੀ ਗੱਲ ਕਰਦੇ ਹਾਂ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਕੁਝ ਨਵਾਂ ਪੰਜਾਬ ਦੇ ਵਿੱਚ ਆਵੇ, ਪੰਜਾਬ ਤਰੱਕੀ ਕਰੇ, ਸਾਡੇ ਬੱਚੇ ਵਿਦੇਸ਼ਾਂ 'ਚ ਕਿਉਂ ਜਾ ਰਹੇ ਨੇ, ਉੱਥੋਂ ਲਾਸ਼ਾਂ ਕਿਉਂ ਆ ਰਹੀਆਂ, ਸਾਨੂੰ ਇਹ ਕਿਉਂ ਭਾਰ ਢੋਣਾ ਪੈਂਦਾ। ਦੂਜੇ ਪਾਸੇ ਅਸੀਂ ਇਸ ਪਾਸੇ ਵੱਲ ਨੂੰ ਵੀ ਤੁਰੇ ਹੋਏ ਹਾਂ ਕਿ ਜੋ ਆਉਂਦਾ, ਭਾਵੇਂ ਉਹ ਸਰਕਾਰੀ ਅਦਾਰਿਆਂ 'ਚ ਹੋਣ ਜਾਂ ਮੁਲਾਜ਼ਮ ਤਬਕੇ 'ਚ ਹੋਵੇ, ਉੱਥੇ ਵੀ ਮੈਂ ਵੇਖਿਆ ਹੈ ਕਿ ਰਿਸ਼ਵਤ ਦਾ ਹਰ ਅੰਗ ਜਿਹੜਾ ਆ ਭ੍ਰਿਸ਼ਟਾਚਾਰੀ ਦਾ ਉੱਥੇ ਨਜ਼ਰ ਆਉਂਦਾ। ਬਸ ਦਾਅ ਚੱਲਣ ਦੀ ਗੱਲ ਹੈ, ਜਿਹਦਾ ਦਾਅ ਲੱਗ ਗਿਆ ਉਹਨੇ ਤਾਂ ਜੇਬ ਆਪਣੀ ਭਰ ਲਈ, ਜਿਹਦਾ ਨਹੀਂ ਲੱਗਿਆ ਉਹ ਫਿਰ ਬਾਅਦ ਦੇ ਵਿੱਚ ਲੋਕਾਂ ਨੂੰ ਗਿਆਨ ਦਿੰਦਾ। ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਪਾਸੇ ਤੇ ਅਸੀਂ ਸਿਸਟਮ 'ਚ ਤਬਦੀਲੀ ਚਾਹੁੰਦੇ ਹਾਂ, ਦੂਜੇ ਪਾਸੇ ਅਸੀਂ ਆਪ ਉਸ ਸਿਸਟਮ ਨੂੰ ਖਰਾਬ ਕਰ ਰਹੇ ਹਾਂ। ਉਹਨਾਂ ਅਹੁਦਿਆਂ ਦੇ ਉੱਤੇ ਬੈਠੇ ਹਾਂ ਅਸੀਂ ਜਿਹੜੇ ਅਹੁਦਿਆਂ ਤੇ ਸਾਡੀ ਕਲਮ ਬਹੁਤ ਵੱਡੇ ਫੈਸਲੇ ਵੀ ਕਰ ਸਕਦੀ ਹੈ।
ਬਿਲਕੁਲ ਜੀ, ਮੈਨੂੰ ਨਾ ਤੁਹਾਡੀ ਇਸ ਸਵਾਲ ਤੋਂ ਇੱਕ ਕਹਾਣੀ ਚੇਤੇ ਆ ਗਈ ਕਿ ਸ਼ਿਕਾਰੀ ਨੇ ਜਾਲ ਪਾਇਆ ਸੀ, ਦਾਣੇ ਉਹਦੇ ਵਿੱਚ ਸੁਕਾਏ ਸੀ ਤੇ ਫਿਰ ਉਹ ਜਿੰਨੇ ਕਬੂਤਰ ਚੁਗਣ ਪੈ ਗਏ ਉਹ ਸਾਰੇ ਦੇ ਸਾਰੇ ਫਸ ਗਏ। ਤੇ ਉਹੀ ਹਾਲ ਜੇ ਇਸ ਵੇਲੇ ਕਿ ਅਸੀਂ ਚੋਗੇ ਜੋ ਸਾਡੇ ਅੱਗੇ ਸੁੱਟੇ ਜਾਂਦੇ ਨੇ, ਅਸੀਂ ਚੋਗਾ ਚੁਗਣ ਲਈ ਬਹੁਤ ਵੱਡੀ ਗਿਣਤੀ ਉੱਥੇ ਬਹਿ ਜਾਂਦੇ ਨੇ। ਇਹ ਗੱਲ ਬਿਲਕੁਲ ਸਾਡੀ ਅਸਲੋਂ ਪਰੋਖੇ ਹੋ ਜਾਂਦੀ ਹੈ ਕਿ ਅੱਖੋਂ ਪਰੋਖੇ ਕਿ ਜਿਹੜੀ ਅਸਲ ਵਿੱਚ ਇਹ ਮੁਫਤ ਵਾਲੀ ਚੀਜ਼ ਹੁੰਦੀ ਜੇ, ਕਦੇ ਵੀ there are no free lunches, ਇਹ ਸਭ ਨੂੰ ਪਤਾ ਜੇ ਦੁਨੀਆ ਭਰ ਵਿੱਚ, ਉਹ ਕਿਸੇ ਨਾ ਕਿਸੇ ਹੋਰ ਤਰੀਕੇ ਦਾ ਟੈਕਸ ਉਹਦੇ ਰਾਹੀਂ ਹੀ ਉਹ ਚੀਜ਼ਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ। ਤਾਂ ਇੰਨੀ ਇਹ ਗੱਲ ਸਿਰਫ ਦੂਰ ਰੱਖ ਦਿੱਤੀ ਜਾਂਦੀ ਹੈ ਕਿ ਸੋਚਣ ਸਮਝਣ ਦੀ ਆਪਣੀ ਸ਼ਕਤੀ ਕਰੋ ਪਰੇ, ਤਾਂ ਤੁਸੀਂ ਸਿਰਫ ਆਹ ਤਿੰਨ ਸੌ <laughs> ਤੁਹਾਨੂੰ ਫ੍ਰੀ ਹੋ ਗਿਆ ਜਾਂ ਆ ਇੱਥੇ ਆ ਫ੍ਰੀ ਹੋ ਗਿਆ ਇੱਕ ਚੀਜ਼, ਜਾਂ ਆ ਤੁਹਾਨੂੰ ਰਾਸ਼ਨ ਫ੍ਰੀ ਹੋ ਗਿਆ, ਆਖਰ ਕੋਈ ਤਾਂ ਉਸ ਚੀਜ਼ ਲਈ ਪੇ ਕਰਦਾ ਜੇ। ਸੋ ਅਲਟੀਮੇਟਲੀ ਜੋ ਵੀ ਕਿਸੇ ਵੀ ਸਰਕਾਰ ਵੱਲੋਂ ਫ੍ਰੀ ਸਕੀਮਾਂ ਹੁੰਦੀਆਂ ਨੇ ਉਹ ਅਲਟੀਮੇਟਲੀ ਟੈਕਸ ਪੇਅਰਸ ਮਨੀ ਵਿੱਚੋਂ ਹੀ ਨਿਕਲਦੀਆਂ ਨੇ ਨਾ। ਪਰ ਇਹ ਨਾਲ ਸੋਚ ਲੈਣ ਕਿ ਜੇ ਉਹਦਾ ਵੀਹ ਫੀਸਦ ਲੋਕਾਂ ਵਿੱਚ ਇਸ ਤਰ੍ਹਾਂ ਚੋਗਾ ਸੁੱਟਿਆ ਜਾਂਦਾ ਤਾਂ ਅੱਸੀ ਫੀਸਦ ਉਹਦਾ ਹਿੱਸਾ ਇਹੀ ਆਪ ਸਿਆਸਤਦਾਨ ਵਰਤਦੇ ਨੇ, ਭਾਵੇਂ ਹਵਾਈ ਝੂਟਿਆਂ ਵਿੱਚ ਹੋਣ, ਭਾਵੇਂ ਉਹਨਾਂ ਦੇ ਟੈਲੀਫੋਨ ਦੇ ਬਿੱਲ ਹੋਣ, ਉਹਨਾਂ ਦੇ ਗੱਡੀਆਂ ਦੇ ਪੈਟਰੋਲ ਡੀਜ਼ਲ ਹੋਣ, ਜਾਂ ਉਹਨਾਂ ਦਾ ਜਿੰਨਾ ਵੀ ਅਮਲਾ ਫੇਲਾ ਉਹਨਾਂ ਦੀ ਰਾਖੀ ਤੇ ਲੱਗਿਆ ਉਹਦੇ ਤੇ ਲੱਗਿਆ ਹੋਣ। ਭਾਵੇਂ ਪੰਜਾਬ ਕਰਜ਼ਈ ਹੋ ਕੇ ਆਪਾਂ ਸਾਰੇ ਮਰ ਮੁੱਕ ਜਾਈਏ, ਮਜ਼ਦੂਰ ਬਣ ਜਾਈਏ, ਪਰ ਉਹ ਲਾਲਚ ਜਿਹੜਾ ਸਾਨੂੰ ਥੋੜ੍ਹਾ ਜਿਹਾ ਫ੍ਰੀ ਵਾਲਾ ਜਿਹੜਾ ਸਾਨੂੰ ਇਸ ਪਾਸੇ ਨੂੰ ਤੋਰਦਾ ਪਿਆ ਜੇ, ਬਹੁਤ ਜ਼ਿਆਦਾ ਮਹਿੰਗਾ ਪੈਣਾ ਜੇ। ਇਹਦਾ ਜਿਹੜਾ ਸਾਡੇ ਤੇ ਕਰਜ਼ਾ ਚੜਿਆ ਨਾ, ਕਈ ਪੁਸ਼ਤਾਂ ਲੱਗਣਗੀਆਂ ਲਾਹੁੰਦਿਆਂ। ਸੋ ਇੰਨੀ ਕੁ ਗੱਲ ਜੇ ਸਮਝ ਆ ਜਾਏ ਤਾਂ ਆਪਾਂ ਉਹਨਾਂ ਨੂੰ ਨਾ ਕਰੀਏ, ਭਾਈ ਮੁਫਤਖੋਰੀ ਰੱਖੋ ਆਪਣੀ ਜੇਬ 'ਚ, ਤੁਸੀਂ ਆਪਣੇ ਖਰਚੇ ਕਿੰਨੇ ਘਟਾਏ ਇਹਦੀ ਗੱਲ ਕਰੋ।
ਜਦੋਂ ਇਹ ਆਵਾਜ਼ ਚੁੱਕਣ ਲੱਗ ਗਏ ਨਾ, ਹਾਂਜੀ ਸਿਆਸਤਦਾਨ ਸਾਹਿਬ, ਕਿੰਨੇ ਕੁ ਤੁਸੀਂ ਆਪਣੇ ਨਾਲ ਲੱਗਦੇ ਰਾਖੀ ਕਰਨ ਵਾਲੇ ਲੋਕ ਘਟਾਏ ਨੇ, ਕਿੰਨੀਆਂ ਕੁ ਗੱਡੀਆਂ ਤੁਸੀਂ ਘੱਟ ਵਰਤੀਆਂ ਨੇ, ਕਿੰਨੇ ਟੈਲੀਫੋਨ ਦੇ ਬਿੱਲ ਤੁਹਾਡੇ ਘੱਟ ਆਏ ਨੇ, ਹਵਾਈ ਖਰਚੇ ਦੱਸੋ ਜ਼ਰਾ ਕੁ ਕਿੰਨੇ ਨੇ। ਜਦੋਂ ਆਹ ਸਵਾਲ ਆਪਾਂ ਪੁੱਛਣ ਲੱਗ ਗਏ, ਫਿਰ ਨਾਲ ਸਵਾਲ ਪੁੱਛਣ ਜੀ ਅਸੀਂ ਉਹਨਾਂ ਨੂੰ ਹੀ ਵੋਟ ਪਾਵਾਂਗੇ ਜਿਹੜੇ ਸਰਕਾਰੀ ਹਸਪਤਾਲਾਂ ਵਿੱਚ ਇਲਾਜ ਕਰਾਉਂਦੇ ਹੋਣ, ਜਿਹੜੇ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚੇ ਪੜ੍ਹਾਉਂਦੇ ਹੋਣ। ਜਦੋਂ ਆਹ ਸਵਾਲ ਪੁੱਛਣ ਲੱਗ ਗਏ, ਕਹੋ ਜੀ ਅਸੀਂ ਉਸੇ ਸਿਆਸਤਦਾਨ ਨੂੰ ਚੁਣਨਾ ਤੇ ਫਿਰ ਸਾਨੂੰ ਫ੍ਰੀ ਦੇਣ ਨਾਲੋਂ ਨੌਕਰੀ ਦਿਓ ਤਾਂ ਕਿ ਅਸੀਂ ਆਪਣੀ ਆਪ ਕਮਾਈ ਕਰਕੇ ਸਗੋਂ ਇਹ ਬਿੱਲ ਅਸੀਂ ਦੇ ਦਿਆਂਗੇ, ਉਹ ਜ਼ਿਆਦਾ ਬਿਹਤਰ ਹੋਏਗਾ ਬਜਾਏ ਕਿ ਅੱਜ ਫ੍ਰੀ ਬਿਜਲੀ ਨਾਲ ਅਸੀਂ ਧਰਤੀ ਹੇਠਲਾ ਪਾਣੀ ਮੁਕਾ ਲਈਏ, ਫਿਰ ਤਾਂ ਕਹਿਰ ਹੀ ਵਾਪਰੇਗਾ। ਸਾਨੂੰ ਹੁਣ ਵੀ ਦਿਖ ਰਿਹਾ ਹੈ ਕਿ ਇਸ ਤਰੀਕੇ ਦੀ ਗਰਮੀ ਆਈ ਪਈ ਹੈ, ਪਰ ਜੇ ਹੁਣ ਵਾਰਨਿੰਗ ਹੀ ਇਸ਼ੂ ਹੋ ਗਈ, ਬੈਂਗਲੌਰ ਸਾਡੇ ਸਾਹਮਣੇ ਜੇ ਜਿਸ ਹਾਲ ਵਿੱਚ ਜਾ ਰਿਹਾ, ਉੱਥੇ ਸਾਰਾ ਪਾਣੀ ਲਗਭਗ ਖਤਮ ਹੋਇਆ ਪਿਆ ਜੇ, ਦੋ ਦੋ ਦਿਨ ਨਹਾਉਣ ਨੂੰ ਪਾਣੀ ਨਹੀਂ ਮਿਲ ਰਿਹਾ, ਤੇ ਸਾਡੇ ਮੁਫਤ ਖੋਰੇ ਇਹੀ ਸਾਰੇ ਬੈਠੇ ਉਹਨਾਂ ਦੀਆਂ ਗੱਡੀਆਂ ਧੋਣ ਤੇ ਜਿਵੇਂ ਪਾਈਪਾਂ 'ਚੋਂ ਪਾਣੀ ਲੱਗਦਾ ਜੇ, ਉਹ ਸਭ ਦੇ ਸਾਹਮਣੇ ਆ, ਦਿਖਦਾ। ਤੇ ਇਹ ਸਾਰੀਆਂ ਚੀਜ਼ਾਂ ਕਿਉਂ ਆਖਰ ਸਾਨੂੰ ਨਹੀਂ ਸਮਝ ਆ ਰਹੀਆਂ ਕਿ ਇਹ ਪਾਣੀ ਸਾਡਾ ਧਰਤੀ ਹੇਠਲਾ ਜਿਸ ਢੰਗ ਨਾਲ ਵਰਤਿਆ ਜਾ ਰਿਹਾ ਜੇ, ਤੇ ਜਿਵੇਂ ਸਾਨੂੰ ਨਹਿਰੀ ਪਾਣੀ ਜਿਸ ਢੰਗ ਨਾਲ ਵੀ ਪਹੁੰਚਿਆ ਜਾਂ ਪੰਜਾਬ ਦੇ ਪਾਣੀ ਦਾ ਜਿਸ ਤਰੀਕੇ ਦੁਰਵਰਤੋਂ ਹੋ ਕੇ ਹੋਰਨਾਂ ਸੂਬਿਆਂ 'ਚ ਗਈ, ਕੌਣ ਚੀਕਦਾ ਜੇ? ਚੰਡੀਗੜ੍ਹ ਲਈ ਅਸੀਂ ਅਜੇ ਵੀ ਉਸੇ ਤਰ੍ਹਾਂ ਰੌਲਾ ਪਾਉਣ ਜੋਗੇ ਹੀ ਹਾਂ, ਹੋਰ ਤਾਂ ਸਭ ਸਾਨੂੰ ਮਿਲਿਆ ਕੁਝ ਨਹੀਂ। ਨਹੀਂ, ਸਾਡੇ ਮੁੱਦੇ ਤਾਂ ਉੱਥੇ ਦੇ ਉੱਥੇ ਖੜੇ ਨੇ। ਹੁਣ ਇੱਕ ਨਵਾਂ ਮੁੱਦਾ ਸਾਡੇ ਸਿਰ ਤੇ ਬਰਗਾੜੀ ਵਾਲਾ ਉਹ ਵੀ ਤੋਰਤਾ, ਬੰਦੀ ਸਿੰਘ ਉੱਥੇ ਦੇ ਉੱਥੇ ਹੀ ਸਾਨੂੰ ਉਂਝ ਹੀ ਬੰਦ ਨੇ, ਕੋਈ ਕੁਛ ਹੋਇਆ ਤਾਂ ਹੈ ਨਹੀਂ, ਝੂਠੇ ਕੇਸ ਪਹਿਲਾਂ ਨਾਲੋਂ ਦੁੱਗਣੇ ਵੱਧ ਗਏ ਨੇ। ਬਾਕੀ ਚੀਜ਼ਾਂ ਵੀ ਸਾਡੇ ਦਿਖ ਰਹੇ ਨੇ ਕਿਸ ਤਰੀਕੇ ਦਾ ਨਸ਼ਾ ਘਰ ਘਰ ਵਿੱਚ ਲੋਕ ਚੀਕਾਂ ਮਾਰਦੇ ਨੇ ਆਪਣੇ ਘਰ ਦੀਆਂ ਵੀਡੀਓਜ਼ ਪਾ ਪਾ ਕੇ ਕਿ ਆਹ ਸਾਡਾ ਹਾਲ ਜੇ। ਤੇ ਨੌਜਵਾਨ ਬੱਚੇ ਤਾਂ ਛੱਡੋ, ਹੁਣ ਤਾਂ ਸਕੂਲਾਂ 'ਚ ਪੜ੍ਹਦੇ ਬੱਚੇ ਵੀ ਨਸ਼ੇ ਨਾਲ ਗ੍ਰਸਤ ਹੋਣ ਲੱਗ ਗਏ ਨੇ। ਆਖਰ ਕਦੋਂ ਜਾਗਾਂਗੇ ਅਸੀਂ? ਕਦੇ ਤਾਂ ਸਮਝੀਏ ਕਿ ਇਹ ਕੁਰਸੀਆਂ ਵਾਲੇ ਤਾਂ ਸਿਰਫ ਆਪਣੀਆਂ ਕੁਰਸੀਆਂ ਤੱਕ ਸੀਮਤ ਨੇ, ਸਾਨੂੰ ਕਿਸੇ ਹੀ ਹੱਦ ਤੱਕ ਝੂਠ ਸੱਚ ਬੋਲ ਕੇ ਭਰਮਾ ਜਾਣਗੇ। ਇਹੀ ਨਤੀਜਾ ਜੇ ਕਿ ਭਾਰੀ ਗਿਣਤੀ ਲੋਕ ਜਾਣ ਨੂੰ ਹੀ ਤਿਆਰ ਨਹੀਂ ਕਿ ਅਸੀਂ ਵੋਟਾਂ ਪਾਣੀਆਂ ਤਾਂ ਸਾਨੂੰ ਮਿਲਣਾ ਕੱਖ ਵੀ ਨਹੀਂ। ਅਸਲੀ ਤਾਂ ਸਿਰਫ ਉਹਨਾਂ ਨੇ ਦਲ ਬਦਲ ਬਦਲ ਕੇ ਸਿਰਫ ਆਪਣੇ ਹੀ ਘਰ ਭਰਨੇ ਨੇ, ਸਾਡੇ ਲਈ ਕਿਸੇ ਨੇ ਕੁਝ ਨਹੀਂ ਕਰਨਾ।
ਵੈਸੇ ਇਹ ਹੈ ਵੀ ਸਮੇਂ ਦੇ ਨਾਲ ਨਾਲ ਲੋਕ ਮਤਲਬ ਕਿ ਆਪਣੀ ਸੋਚ ਵੀ ਬਦਲ ਰਹੇ ਨੇ, ਜਾਗਰੂਕ ਵੀ ਹੋ ਰਹੇ ਨੇ, ਭਾਵੇਂ ਕਿ ਮੁਫਤਖੋਰੀ ਜਿਹੜੀ ਆ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਜਬੂਰੀ ਵੱਸ ਵੀ ਜਿਹੜੇ ਜਿਹੜੇ ਤਬਕੇ ਜਿਨ੍ਹਾਂ ਨੂੰ ਲੋੜ ਹੈ, ਗਰੀਬ ਨੇ, ਅੱਤ ਗਰੀਬ ਨੇ, ਉਹਨਾਂ ਨੂੰ ਜ਼ਰੂਰਤ ਵੀ ਹੈ, ਉਹ ਇਹ ਵੀ ਸੋਚਦੇ ਨੇ। ਪਹਿਲਾਂ ਇਹ ਹੁੰਦਾ ਸੀਗਾ ਰੋਟੀ ਕੱਪੜਾ ਮਕਾਨ ਚਾਹੀਦਾ, ਹੁਣ ਇਹ ਹੈ ਕਿ ਸਿਹਤ, ਸਿੱਖਿਆ ਤੇ ਰੁਜ਼ਗਾਰ ਚਾਹੀਦਾ। ਹੁਣ ਇਹ ਬਦਲ ਉਸ ਪਾਸੇ ਵੱਲ ਨੂੰ ਲੋਕ ਆਪ ਮੁਹਾਰੇ ਕਹਿੰਦੇ ਨੇ ਕਿ ਨਹੀਂ ਜੀ, ਚੰਗੀ ਸਿਹਤ ਸਾਨੂੰ ਉਹੋ ਜਿਹੀਆਂ ਸਹੂਲਤਾਂ ਮਿਲ ਜਾਣ, ਚੰਗੀ ਸਿੱਖਿਆ ਬੱਚਿਆਂ ਨੂੰ ਮਿਲ ਜੇ, ਫਿਰ ਰੁਜ਼ਗਾਰ ਮਿਲ ਜੇ, ਇੰਨੇ 'ਚ ਹੀ ਸੈਟਲ ਨੇ। ਮਤਲਬ ਕਿ ਉਹ ਸੂਟ ਬੂਟ ਟਾਈ ਬਾਈ ਨਾਲ ਲੱਗ ਜੇ, ਉਹਨਾਂ ਦਾ ਸਟੈਂਡਰਡ ਹੀ ਬਦਲ ਜਾਂਦਾ ਹੈ ਕਿ ਬੰਦਾ ਜਦੋਂ ਉਸ ਪਾਸੇ ਵੱਲ ਨੂੰ ਬੱਚਾ ਜਾਂਦਾ, ਪਰਿਵਾਰ 'ਚ ਇੱਕ ਬੱਚਾ ਵੀ ਚਲੇ ਜਾਓ, ਸਾਰਾ ਕੁਝ ਤਬਦੀਲ ਹੋ ਜਾਂਦਾ। ਮੈਂ ਸਿਹਤ ਦਾ ਪਾਸਾ ਸਮਝਣਾ ਚਾਹਾਂਗਾ ਕਿ ਸਿਹਤ ਦੇ ਵਿੱਚ ਕਿੰਨਾ ਕੁ ਤੁਹਾਨੂੰ ਸੁਧਾਰ ਲੱਗਿਆ, ਕਿਉਂਕਿ ਇਹ ਵੀ ਇਲੈਕਸ਼ਨਸ ਦੇ ਵਿੱਚ ਬਹੁਤ ਮੈਟਰ ਕਰਦਾ ਹੈ ਕਿ ਲੋਕ ਤੁਹਾਡੇ ਕੋਲ ਜਿਵੇਂ ਸਰਕਾਰੀ ਹਸਪਤਾਲਾਂ ਚ ਆਉਂਦੇ ਨੇ ਤਾਂ ਉੱਥੇ ਇਲਾਜ ਇਹੋ ਜਿਹਾ ਵੇਖ ਕੇ ਕਈ ਵਾਰੀ ਇਹ ਹੁੰਦਾ ਨਾ ਕਿ ਸਰਕਾਰਾਂ ਨੂੰ ਵੀ ਕੋਸਣ ਲੱਗ ਜਾਂਦੇ ਨੇ ਕਿ ਅਸੀਂ ਤਾਂ ਕਹਿੰਦੇ ਸੀ ਕਿ ਬੜਾ ਕੁਝ ਬਦਲ ਜਾਏਗਾ ਪੰਜਾਬ ਦੇ ਵਿੱਚ, ਚੰਗੀ ਸਿਹਤ ਦੇ ਨੂੰ ਲੈ ਕੇ ਮਤਲਬ ਕਿ ਸਰਕਾਰਾਂ ਉਪਰਾਲੇ ਕਰ ਰਹੀਆਂ ਜਾਂ ਉਹ ਸਾਰੇ ਇਲਾਜ ਸਹੀ ਵਾਜਬ ਰੇਟਾਂ ਦੇ ਵਿੱਚ ਜਾਂ ਉਸ ਢੰਗ ਨਾਲ ਹੋ ਰਹੇ ਨੇ। ਹੈ ਕੋਈ ਇਸ ਪਾਸੇ ਵੱਲ ਨੂੰ ਸੁਧਾਰ, ਕੋਈ ਉਹ ਉਹਨੇ ਅਸਰ ਕੀਤਾ ਲੋਕਾਂ ਦੇ ਮਨਾਂ ਦੇ ਉੱਤੇ, ਸਰਕਾਰੀ ਜਿਹੜਾ ਮੁਹੱਲਾ ਕਲੀਨਿਕ ਹੋ ਗਿਆ ਜਾਂ ਉਹ ਸਾਰਾ ਕੁਝ?
ਸੁਖਵਿੰਦਰ ਵੀਰ, ਮੈਂ ਆਪ ਸਰਕਾਰੀ ਨੌਕਰੀ ਵਿੱਚ ਬੈਠਿਆਂ ਤੇ ਹੈਲਥ ਮਿਨਿਸਟਰ ਸਾਹਿਬ ਦੇ ਸ਼ਹਿਰ ਦੇ ਵਿੱਚ ਬੈਠਿਆਂ ਮੈਂ ਉਸ ਬਾਬਤ ਸਿੱਧੀ ਤੌਰ ਤੇ ਕਹਿਣ ਦੀ ਬਜਾਏ ਤੁਹਾਨੂੰ ਹੀ ਜਾਂ ਸੁਣਨ ਵਾਲਿਆਂ ਨੂੰ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਸਿਆਸਤਦਾਨਾਂ ਦੇ ਆਪਣੇ ਬੱਚੇ ਜਾਂ ਉਹਨਾਂ ਦੇ ਆਪ ਨੂੰ ਛੱਡ ਦਿਓ, ਕਿ ਉਹਨਾਂ ਦੇ ਰਿਸ਼ਤੇਦਾਰੀ ਵਿੱਚੋਂ ਵੀ ਕੋਈ ਸਾਡੇ ਇੱਥੇ ਸਰਕਾਰੀ ਇਲਾਜ ਕਰਵਾਉਣ ਜਾਂ ਦਾਖਲ ਹੋਣ ਲਈ ਆ ਰਿਹਾ ਹੈ? ਮੈਂ ਆਪ ਜੇ ਅੱਜ ਤੁਸੀਂ ਕਹੋਗੇ ਕਿ ਦਾਖਲ ਹੋ ਜਾਵਾਂ ਤਾਂ ਸ਼ਾਇਦ ਜਿਸ ਤਰੀਕੇ ਦੇ ਹਾਲ ਵਿੱਚ ਆਪਾਂ ਆਫ the camera ਵੀ ਗੱਲ ਕਰ ਰਹੇ ਸਾਂ ਕਿ ਜਿੱਥੇ ਹੁਣ ਛਿਆਲੀ ਡਿਗਰੀ ਤੇ ਅੱਠਵੀਂ ਮੰਜ਼ਿਲ ਤੇ ਸਾਡੇ ਕੋਲ ਪੱਖਾ ਖਰਾਬ ਏ ਤੇ ਏਸੀ ਚੱਲਦੇ ਨਹੀਂ, ਤੇ ਮੈਨੂੰ ਦੱਸ ਦਿਓ ਵੀ ਉੱਥੇ ਕਿਵੇਂ ਬੈਠ ਕੇ ਤੇ ਕਿਸ ਢੰਗ ਨਾਲ ਕੰਮ ਕੀਤਾ ਜਾ ਸਕਦਾ ਜੇ। ਸੋ ਇਸੇ ਤਰ੍ਹਾਂ ਕੋਈ ਵੀ ਆਇਆ ਜਿਹਨੂੰ ਉੱਥੇ ਏਸੀ ਨਹੀਂ ਜਾਂ ਪੱਖਾ ਨਹੀਂ ਮਿਲ ਰਿਹਾ ਇਸ ਮਾਹੌਲ ਵਿੱਚ, ਤੇ ਜਿੱਥੇ ਅਸੀਂ ਚਿੱਠੀਆਂ ਲਿਖ ਲਿਖ ਕੇ ਥੱਕ ਜਾਂਦੇ ਹਾਂ, ਮੈਂ ਕਿਸੇ ਵੀ ਇਸ ਵਿੱਚ ਪੋਲੀਟੀਸ਼ਨ ਦੇ ਉੱਤੇ ਉਂਗਲ ਨਹੀਂ ਚੱਕ ਰਹੀ, ਸ਼ਾਇਦ ਉਹਨਾਂ ਦਾ ਇਸ ਪੱਖ ਵੱਲ ਧਿਆਨ ਨਹੀਂ ਕਿ ਜੋ ਹੇਠਲੇ ਇਹਨਾਂ ਇੰਸਟੀਟਿਊਸ਼ਨਸ ਵਿੱਚ ਜੋ ਇੰਚਾਰਜ ਲਾਏ ਗਏ ਨੇ ਕਿ ਉਹ ਸਹੀ ਡਿਊਟੀ ਨਿਭਾ ਰਹੇ ਨੇ ਜਾਂ ਕਿ ਉਹ ਸਿਰਫ ਹੱਥ ਠੋਕੇ ਹੀ ਰੱਖੇ ਗਏ ਨੇ ਕਿ ਹਾਂਜੀ ਉਹ ਪੂਰਤੀ ਕਰਨ ਸਿਰਫ ਉੱਪਰ ਸਿਆਸਤਦਾਨਾਂ ਦੀਆਂ ਲੋੜਾਂ ਦੀ, ਪਰ ਬਾਕੀ ਜੋ ਹੇਠਾਂ ਹੋ ਰਿਹਾ ਜੇ ਉਹਦੇ ਵੱਲ ਉੱਕਾ ਹੀ ਅੱਖਾਂ ਬੰਦ ਕਰ ਲਈਆਂ ਜਾਣ ਤਾਂ ਲੋਕਾਂ 'ਚ ਹਾਹਾਕਾਰ ਤਾਂ ਮੱਚਦੀ ਜੇ। ਸੋ ਇਹੋ ਗੱਲ ਜੇ ਕਿ ਅੱਜ ਜੇ ਅਸੀਂ ਆਪ ਦਾਖਲ ਹੋਣ ਨੂੰ ਤਿਆਰ ਨਹੀਂ ਜਾਂ ਕੋਈ ਵੀ ਰੱਜਿਆ ਪੁੱਜਿਆ ਬੰਦਾ ਵੀ ਦਾਖਲ ਹੋਣ ਨੂੰ ਤਿਆਰ ਨਹੀਂ, ਤਾਂ ਕੁਛ ਚੀਜ਼ਾਂ ਵੱਲ ਇਸ ਵੇਲੇ ਧਿਆਨ ਦੀ ਲੋੜ ਹੈ ਕਿ ਪੈਸੇ ਵੀ ਲਾਏ ਜਾ ਰਹੇ ਹੋਣ ਸਰਕਾਰ ਵੱਲੋਂ ਤੇ ਫਿਰ ਉਹ ਸਭ ਕੁਛ ਪ੍ਰੋਵਾਈਡ ਵੀ ਕੀਤਾ ਜਾ ਰਿਹਾ ਹੋਵੇ, ਪਰ ਜਦੋਂ ਹੇਠਲੀ ਪੱਧਰ ਤੇ ਪਹੁੰਚੇ ਹੀ ਨਾ ਤਾਂ ਵਿੱਚ ਕਿਤੇ ਤਾਂ ਕੁਛ ਗੜਬੜ ਹੈ। ਉਸ ਪੱਧਰ ਤੇ ਹੀ ਕੁਛ ਧਿਆਨ ਕੀਤਾ ਜਾਏ ਕਿ ਕੌਣ ਕਿੱਥੇ ਖਾ ਪੀ ਰਿਹਾ ਹੈ। ਉੱਥੋਂ ਜੇ ਅਸੀਂ ਧਿਆਨ ਕਰ ਲਈਏ ਤਾਂ ਫਿਰ ਮੇਰਾ ਖਿਆਲ ਹੈ ਸਮੂਥਲੀ ਸਾਰਾ ਕੰਮ ਚਲਾਇਆ ਜਾ ਸਕਦਾ, ਵਰਨਾ ਉਦੋਂ ਤੱਕ ਲੋਕ ਵੀ ਔਖੇ, ਅਸੀਂ ਵੀ ਔਖੇ, ਤੇ ਸਰਕਾਰ ਵਿਚਾਰੀ ਚੀਕੇ ਕਿ ਅਸੀਂ ਜੀ ਪਹੁੰਚਾਤਾ ਸਮਾਨ ਤੇ ਉਹ ਵਿੱਚੋਂ ਗਾਇਬ ਹੋ ਜੇ। ਉਹ ਧਿਆਨ ਰੱਖਣ ਦੀ ਲੋੜ ਏ। ਜੇ ਨਾ ਧਿਆਨ ਕੀਤਾ ਗਿਆ ਤਾਂ ਫਿਰ ਇਹ ਕਾਫੀ ਕਈ ਵਾਰ ਜਦੋਂ ਫਾਲ ਬੈਕ ਪੈਂਦੀ ਜੇ ਨਾ, ਬੜੀ ਜ਼ਬਰਦਸਤ ਪੈਂਦੀ ਜੇ। ਸੋ ਤੁਹਾਡੇ ਰਾਹੀਂ ਜੇ ਕੋਈ ਸਰਕਾਰੀ ਬੰਦਾ ਵੀ ਸੁਣਦਾ ਹੋਏ ਤਾਂ ਮੈਂ ਇਹੋ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਸਮਾਨ ਪਹੁੰਚਾਇਆ ਜੇ, ਜੋ ਤੁਸੀਂ ਲੈਕਚਰਸ ਵਿੱਚ ਸਾਰੇ ਥਾਂ ਦੱਸਦੇ ਪਏ ਹੋ, ਤਾਂ ਭਾਈ ਚੈੱਕ ਕਰੋ ਕਿੱਥੇ ਹਵਾ ਹੋ ਰਿਹਾ ਜੇ ਵਿੱਚ, ਜੇ ਨਹੀਂ ਰੋਕਿਆ ਇਸ ਤਰੀਕੇ ਦੀ ਪਿਲਫਰੇਜ ਤਾਂ ਇਹ ਵਾਪਸ ਤੁਹਾਡਾ ਹੀ ਨੁਕਸਾਨ ਕਰਨ ਵਾਲੀ ਜੇ, ਇਸ ਪਾਸਿਓਂ ਜ਼ਰੂਰ ਧਿਆਨ ਦੇਣ ਦੀ ਲੋੜ ਏ। ਪਰ ਗੱਲ ਇਹ ਹੈ ਕਿ ਉਹੀ ਹਾਲ ਮੁਹੱਲਾ ਕਲੀਨਿਕਸ ਵਿੱਚ ਲੋਕ ਜਦੋਂ ਜਾ ਕੇ ਕਹਿੰਦੇ ਨੇ ਜੀ ਸਾਡਾ ਪੂਰਾ ਕੁਛ ਇਲਾਜ ਨਹੀਂ ਹੋ ਸਕਿਆ, ਇਹਦਾ ਮਤਲਬ ਹੈ ਕਿਤੇ ਨਾ ਕਿਤੇ ਕੋਈ ਨਾ ਕੋਈ ਨੁਕਤਾ ਜਿਹੜਾ ਅਨਕਵਰਡ ਰਹਿ ਰਿਹਾ ਜੇ। ਮੇਰਾ ਖਿਆਲ ਉਸ ਲਈ ਬਿਹਤਰ ਹੈ ਕਿ ਜਿਹੜਾ directly involved with the patient, ਮੈਂ ਹੀ ਨਹੀਂ ਮੇਰੇ ਵਰਗੇ ਹੋਰ ਬਥੇਰੇ ਨੇ, ਤੇ ਉਹਨਾਂ ਨਾਲ ਮੀਟਿੰਗ ਸਿੱਧੀ ਕਰ ਲਈ ਜਾਏ, ਭਾਈ ਕਿਹੜੀ ਥਾਂ ਤੇ ਕੀ ਗੜਬੜ ਹੋ ਰਹੀ ਹੈ, ਤਾਂ ਇੱਕ ਦਿਨ ਦਾ ਕੰਮ ਹੈ, ਮਿੰਟ ਵਿੱਚ ਪਤਾ ਲੱਗ ਸਕਦਾ ਕਿ ਉੱਥੇ ਰੋਕਿਆ ਜਾਵੇ, ਕਿਸੇ ਤਬਦੀਲੀ ਅਫਸਰ ਦੀ ਕਰਨੀ ਹੋਏ ਉਹ ਕਰ ਲਈ ਜਾਵੇ, ਤਾਂ ਇਹ ਸਾਰੀਆਂ ਚੀਜ਼ਾਂ ਪਹੁੰਚਾਈਆਂ ਜਾ ਸਕਦੀਆਂ ਨੇ। ਪਰ ਜੇ ਖੋਖਲੇ ਦਾਅਵੇ ਕੀਤੇ ਜਾ ਰਹੇ ਨੇ ਉੱਪਰ, ਫਿਰ ਤਾਂ ਮੈਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੀ। ਪਰ ਮੇਰਾ ਖਿਆਲ ਹੈ ਕਿ ਸਾਨੂੰ ਹੁਣ ਜੇ ਜੇ ਮੈਂ ਲਫ਼ਜ਼ ਬੜਾ ਵੱਡਾ ਬੋਲਿਆ ਜੇ, ਜੇ ਜੇ ਲੋਕਾਂ ਨੇ ਕਿਸੇ ਹੀ ਪਾਸਿਓਂ ਨਕਾਰਿਆ ਜਾਂ ਉਹਨਾਂ ਦਾ ਮੋਹ ਭੰਗ ਹੋਇਆ, ਤਾਂ ਸਾਨੂੰ ਇਸ ਬਾਬਤ ਸੋਚਣ ਦੀ ਲੋੜ ਹੈ ਕਿ ਜਿਹੜੇ ਅਸੀਂ ਮੁੱਦੇ ਉਭਾਰੇ ਸੀ, ਕਿ ਸਿਰਫ ਸਿਰਫ ਮੁਫਤਖੋਰੀ ਕਾਰਨ ਹੀ ਲੋਕ ਜੁੜੇ, ਜਾਂ ਕੋਈ ਉਹਨਾਂ ਨੂੰ ਸਿਹਤ ਜਾਂ ਸਿੱਖਿਆ ਵਿੱਚ ਸੁਧਾਰ ਦਿਖਿਆ ਤਾਂ ਜੁੜੇ, ਜਾਂ ਉਹ ਡਰ ਕੇ ਜੁੜੇ ਕਿ ਸਾਡੇ ਤੇ ਝੂਠੇ ਕੇਸ ਨਾ ਪੈਣ, ਜਾਂ ਫਿਰ ਕਿਸੇ ਲਾਲਚ ਅਧੀਨ। ਇਹ ਸਾਰਾ ਕੁਛ ਜ਼ਰੂਰ ਦੇਖ ਲੈਣਾ ਚਾਹੀਦਾ। ਪਰ ਜਿਹੜਾ ਵੀ ਜਿੱਤੇ, ਮੈਂ ਫਿਰ ਕਹਿ ਰਹੀ ਹਾਂ ਕਿ ਉਹਨੂੰ ਮੁਬਾਰਕਾਂ। ਪਰ ਗੱਲ ਇਹ ਹੈ ਕਿ ਇਤਿਹਾਸ ਵਿੱਚ ਸੁਖਵਿੰਦਰ ਜੀ ਬਹੁਤ ਚੀਜ਼ਾਂ ਅਖੀਰ ਉਹ ਸਾਂਭ ਕੇ ਬੈਠਾ ਹੁੰਦਾ, ਕਿਉਂਕਿ ਅੱਜ ਦੀ ਜਿੱਤ ਸਿਰਫ ਅੱਜ ਤੱਕ ਨਹੀਂ ਹੁੰਦੀ। ਤੁਸੀਂ ਵੀ ਦੇਖਦੇ ਹੋ ਕਿ ਲੋਕ ਤਾਂ ਦੋ ਹਜ਼ਾਰ ਚਾਰ ਦੀ ਵੀ ਗੱਲ ਅੱਜ ਵੀ ਛੇੜਦੇ ਨੇ, ਬਿਲਕੁਲ ਉਂਝ ਹੀ ਇਹ ਅੱਜ ਦੀ ਜੋ ਅੱਜ ਦੇ ਰਾਜ ਬਾਰੇ ਵੀ ਗੱਲ ਅੱਜ ਤੋਂ ਸ਼ਾਇਦ ਅਸੀਂ ਹੋਈਏ ਜਾਂ ਨਾ ਹੋਈਏ, ਪੰਜਾਹ ਵਰੇ ਬਾਅਦ ਵੀ ਕੀਤੀ ਜਾਏਗੀ ਕਿ ਭਈ ਕੌਣ ਕਿਵੇਂ ਸਹੀ ਸੀ। ਤੋ ਇਤਿਹਾਸ ਕਿਸੇ ਨੂੰ ਬਖਸ਼ਦਾ ਨਹੀਂ, ਉਹ ਆਪਣੇ ਆਪ ਜ਼ਰੂਰ ਇਸ ਬਾਬਤ ਨਿਆਂ ਕਰਦਾ ਕਿ ਕੌਣ ਸਹੀ ਸੀ ਕੌਣ ਗਲਤ। ਤਾਂ ਮੇਰਾ ਖਿਆਲ ਹੈ ਜੇ ਇੰਨੀ ਕੁ ਸੋਚ ਅਸੀਂ ਉਜਾਗਰ ਕਰ ਲਈ, ਜੋ ਕਿ ਬਹੁਤ ਘੱਟ ਲੋਕਾਂ 'ਚ, ਉਹਨਾਂ ਨੂੰ ਸਿਰਫ ਵਕਤੀ ਕੁਰਸੀ ਦੀ ਲੋੜ ਹੈ, ਜੇ ਇਹ ਸਮਝ ਆ ਜਾਏ ਤਾਂ ਆਪਾਂ ਜ਼ਰੂਰ ਆਪਣੇ ਆਪ ਅੰਦਰ ਤਬਦੀਲੀ ਕਰ ਸਕਦੇ ਹਾਂ, ਆਪਣੇ ਕੰਮਕਾਰ 'ਚ ਕਰ ਸਕਦੇ ਹਾਂ। ਤੇ ਲੋਕਾਂ ਦੀ ਬਿਹਤਰੀ ਲਈ ਜਦੋਂ ਇਹੋ ਜਿਹੇ ਕੰਮ ਕੀਤੇ ਜਾਣ, ਉਦੋਂ ਤਾਂ ਮੈਨੂੰ ਨਹੀਂ ਲੱਗਦਾ ਕਿਤੇ ਤੁਹਾਨੂੰ ਚੋਣ ਪ੍ਰਚਾਰ ਦੀ ਵੀ ਲੋੜ ਪੈਂਦੀ ਹੈ। ਲੋਕ ਆਪਣੇ ਆਪ ਜਾਂਦੇ ਨੇ ਹੁੰਮ ਹੁਮਾ ਕੇ ਕਿ ਅਸੀਂ ਇਹਨਾਂ ਨੂੰ ਜ਼ਰੂਰ ਜਿਤਾਉਣਾ।
ਡਾਕਟਰ ਸਾਹਿਬ, ਮੇਰਾ ਨਾ ਆਖਰੀ ਸਵਾਲ ਹੈ ਸੀਮਤ ਸਮੇਂ ਦੇ ਵਿੱਚ ਕਿ ਜਦੋਂ ਅਸੀਂ ਇਹ ਗੱਲ ਕਰਦੇ, ਜਿਵੇਂ bjp ਵੀ ਗੱਲ ਕਰਦੀ ਹੈ one nation one leader one nation one election, ਉਸ ਪਾਸੇ ਵੱਲ ਨੂੰ ਪੰਜਾਬ ਦੇ ਮਸਲਿਆਂ ਦਾ ਹੱਲ ਕੀ ਇਸ ਪਾਸੇ ਵੱਲ ਨੂੰ ਹੈਗਾ ਕਿ ਦਿੱਲੀਓਂ ਲੈ ਕੇ, ਮਤਲਬ ਕੇਂਦਰ ਤੋਂ ਲੈ ਕੇ ਪੰਜਾਬ ਤੱਕ ਇੱਕੋ ਸਰਕਾਰ ਹੋਵੇ ਤੇ ਉਹੀ ਸਰਕਾਰ ਜਿਹੜੀ ਹੈ ਇਹ ਪੂਰੀ ਐਨ ਚੇਨ ਬਣਾ ਕੇ ਪੰਜਾਬ ਦੇ ਮਸਲੇ ਹੱਲ ਕਰ ਸਕਦੀ ਹੈ, ਜਾਂ ਫਿਰ ਇਹ ਰੌਲਾ ਰੱਪਾ ਇਦਾਂ ਹੀ ਰਹਿਣਾ ਆ ਕਿ ਦਿੱਲੀ ਬਨਾਮ ਪੰਜਾਬ ਤੇ ਉਹ ਜਿਹੜਾ ਹਕੂਮਤੀ ਜ਼ਬਰ ਹੈ ਜਾਂ ਜ਼ੁਲਮ ਹੈ ਜਾਂ ਉਹ ਪੰਜਾਬ ਨੂੰ ਢਾਹ ਲਾਉਣ ਵਾਲੀਆਂ ਸਾਜ਼ਿਸ਼ਾਂ ਇਹ ਇਸੇ ਢੰਗ ਨਾਲ ਚੱਲਦੀਆਂ ਰਹਿੰਦੀਆਂ ਨੇ?
ਸੁਖਵਿੰਦਰ ਜੀ, ਬਹੁਤ ਕੁਝ ਟੇਬਲ ਤੇ ਬੈਠ ਕੇ ਵੀ ਸੌਰਟ ਆਊਟ ਹੁੰਦਾ ਜੇ। ਦੇਖੋ, ਜੰਗਾਂ ਦੇ ਵਿੱਚੋਂ ਕੁਝ ਬਹੁਤੇ ਫਾਇਦੇ ਅਜੇ ਤੱਕ ਮਿਲੇ ਨਹੀਂ, ਜਿਵੇਂ ਆਪਾਂ ਇਤਿਹਾਸਕ ਤੱਥ ਦੇਖ ਲਈਏ। ਜਿੰਨੀ ਲੰਬੀ ਜੰਗ ਸਗੋਂ ਤੁਰੀ ਜਾਵੇ, ਓਨਾ ਨੁਕਸਾਨ ਹੀ ਦੋਵਾਂ ਧਿਰਾਂ ਦਾ ਹੁੰਦਾ। ਸੋ ਮੇਰਾ ਖਿਆਲ ਹੈ ਕਿ ਜੇ ਆਪਾਂ ਕਿਸੇ ਥਾਂ ਤੇ ਕੋਈ ਸੁਖਾਲਾ ਮਾਹੌਲ ਬਣਾ ਕੇ ਮੁੱਦੇ, ਗੱਲ ਵੱਡੀ ਉਹ ਹੁੰਦੀ ਜੇ ਕਿ ਜਿਹੜੇ ਇਸ ਰਾਊਂਡ ਟੇਬਲ ਕਾਨਫਰੰਸ ਤੇ ਬੈਠੇ ਉਹ ਕੌਣ ਨੇ। ਸਾਰਾ ਕੁਝ ਉਹਦੇ ਤੇ ਨਿਰਭਰ ਹੈ ਕਿ ਕੀ ਉਹ ਸਿਰਫ ਆਪਣੇ ਲਈ ਮੰਗ ਕੇ ਆ ਜਾਂਦੇ ਨੇ ਕਿ ਸਾਨੂੰ ਇੱਕ ਪੋਸਟ ਦੇ ਦੇਣਾ ਜਾਂ ਸਾਡੇ ਬੱਚੇ ਐਡਜਸਟ ਕਰ ਲਓ, ਸਾਡੇ ਰਿਸ਼ਤੇਦਾਰ, ਜਾਂ ਵਾਕਈ ਪੰਜਾਬ ਦੀ ਗੱਲ ਕਰਦੇ ਨੇ। ਸੋ ਜੇ ਅਸੀਂ ਗਿਣਦੇ ਹਾਂ ਕਿ ਸਾਰਾ ਪੰਜਾਬ ਤੇ ਦਿੱਲੀ ਇੱਕ ਬਰਾਬਰ ਇੱਕ ਲੈਵਲ ਤੇ ਤੁਰਦਾ ਹੋਵੇ, ਤਾਂ ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਜੇ ਇੱਕ ਤਗੜਾ ਲੀਡਰ, ਜਿਸ ਪਿੱਛੇ ਪੰਜਾਬ ਹਰ ਵਾਰ ਹਾਰਦਾ ਰਿਹਾ ਸਦੀਆਂ ਤੋਂ। ਅਹ ਜੰਗ ਜਿੱਤ ਕੇ ਵੀ ਬਾਅਦ ਸਰਦਾਰੋਂ ਅਸੀਂ ਹਾਰ ਜਾਂਦੇ ਰਹੇ ਹਾਂ। ਕਾਰਨ ਇਹੋ ਕਿ ਜਿਹੜੇ ਵੀ ਸਾਡੇ ਮੋਢੀ ਆਗੂ ਹੁੰਦੇ ਸੀ, ਉਹ ਟੇਬਲ ਤੇ ਜਦੋਂ ਪਹੁੰਚਦੇ ਨੇ ਗੱਲਾਂ ਬਾਤਾਂ ਲਈ, ਉਦੋਂ ਸਿਰਫ ਆਪਣਿਆਂ ਦੀਆਂ ਕੁਰਸੀਆਂ, ਕੋਈ ਮਿਨਿਸਟਰੀਆਂ ਉੱਥੇ ਹੀ ਤੱਕ ਸੀਮਤ ਹੋ ਜਾਂਦੇ ਨੇ। ਜੇ ਕਿਤੇ ਕਾਸ਼ ਪੰਜਾਬ ਦੀ ਗੱਲ ਕੀਤੀ ਜਾਂਦੀ ਹੋਵੇ, ਇਹ ਤਾਂ ਸਾਡੇ ਸ਼ਹੀਦ ਭਗਤ ਸਿੰਘ ਵੇਲੇ ਵੀ ਇਹੋ ਕੁਝ ਵਾਪਰਿਆ ਸੀ ਕਿ ਕਿਸੇ ਨੇ ਉਹਦੀ ਗੱਲ ਨਹੀਂ ਕੀਤੀ। ਸੋ ਅੱਜ ਵੀ ਉਹੀ ਕੁਝ ਜੇ ਕਿ ਅਸੀਂ ਪੰਜਾਬ ਦੇ ਮੁੱਦੇ ਨਹੀਂ ਚੁੱਕਣ ਸਾਡੇ ਸਾਡੇ ਲੀਡਰ ਜਾਂਦੇ, ਉਹ ਤਾਂ ਆਪਣੀਆਂ ਕੁਰਸੀਆਂ ਲਈ ਜਾਂਦੇ ਨੇ। ਜਦੋਂ ਇਹ ਚੀਜ਼ 'ਚ ਤਬਦੀਲੀ ਹੋ ਗਈ, ਫਿਰ ਤਾਂ ਦਿੱਲੀ ਪੰਜਾਬ ਇੱਕ ਲੈਵਲ ਤੇ ਤੁਰ ਸਕਣਗੇ, ਪਰ ਉਹਦੇ ਲਈ ਸਾਨੂੰ ਸਭ ਤੋਂ ਪਹਿਲੀ ਲੋੜ ਹੈ ਇੱਕ ਯੋਗ ਆਗੂ ਦੀ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।